ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਬੁਲਾਈ ਗਈ ਹੈ ਕਿਉਂਕਿ ਪਿਛਲੇ ਦਿਨੀ ਅਬੋਹਰ ਸ਼ਹਿਰ ਦੇ ਵਿੱਚ ਕੱਪੜਾ ਵਪਾਰੀ ਔਰ ਡਿਜ਼ਾਈਨਰ ਸੰਜੇ ਵਰਮਾ ਜੀ ਦਾ ਜਿਹੜਾ ਕਤਲ ਹੋਇਆ ਔਰ ਬਹੁਤ ਦਰਦਨਾਕ ਕਤਲ ਸੀ, ਕਤਲਕਾਂਡ ਕੀਤਾ ਗਿਆ ਆਰੋਪੀਆਂ ਵੱਲੋਂ। ਇੱਕ ਸ਼ਰੀਫ ਇਮਾਨਦਾਰ ਆਦਮੀ ਨੂੰ 11 ਗੋਲੀਆਂ ਮਾਰ ਕੇ ਜਿਹੜਾ ਕਤਲ ਕੀਤਾ ਗਿਆ ਔਰ ਵਰਮਾ ਪਰਿਵਾਰ ਵੱਲੋਂ ਵੀ ਵਾਰ-ਵਾਰ ਬੇਨਤੀ ਕੀਤੀ ਗਈ ਹੈ ਕਿ ਇਸ ਕਤਲਕਾਂਡ ਤੇ ਰਾਜਨੀਤੀ ਨਾ ਕਰਨ। ਉਹ ਪਰਿਵਾਰ ਬਹੁਤ ਜ਼ਿਆਦਾ ਦੁੱਖ ਦੇ ਸਦਮੇ 'ਚ ਹੈ। ਔਰ ਪਿਛਲੇ ਦਿਨੀ ਚੌਧਰੀ ਸੁਨੀਲ ਕੁਮਾਰ ਜਾਖੜ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ ਦੇ ਵਿੱਚ ਔਰ ਉਹਨਾਂ ਨੇ ਸਿੱਧੇ ਅਸਿੱਧੇ ਤੌਰ ਤੇ ਮੇਰੇ ਤੇ ਇਲਜ਼ਾਮ ਲਗਾਏ ਕਿ ਅਸਲੀ ਗੈਂਗਸਟਰ ਤਾਂ ਉਹ ਹੈ ਜਿਹੜੇ ਉੱਥੇ ਚਿੱਟੇ ਕੁੜਤੇ ਪਜਾਮੇ ਪਾ ਕੇ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਸ਼ਰਧਾਂਜਲੀਆਂ ਦਿੰਦੇ ਹੈ ਤੇ ਉਹ ਵਰਮਾ ਪਰਿਵਾਰ ਤੋਂ ਜਿਹੜਾ ਹੈ ਆਪਣਾ ਮਹੀਨਾ ਲੈਂਦੇ ਆ, ਫਰੋਤੀਆਂ ਲੈਂਦੇ ਆ। ਇਹ ਉਹਨਾਂ ਦਾ ਜਿਹੜਾ ਦੋਸ਼ ਸਿੱਧੇ ਅਸਿੱਧੇ ਤੌਰ ਤੇ ਮੇਰੇ ਉੱਪਰ ਸੀ, ਕਿਉਂਕਿ ਮੈਂ ਹੀ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਤੋਂ ਟਾਈਮ ਲੈ ਕੇ ਸੰਜੇ ਵਰਮਾ ਜੀ ਨੂੰ ਸ਼ਰਧਾਂਜਲੀ ਵਾਸਤੇ ਬੇਨਤੀ ਕੀਤੀ ਸੀ ਔਰ ਉਹਨਾਂ ਨੇ ਸਪੀਕਰ ਸਾਹਿਬ ਨੇ ਬੇਨਤੀ ਸਵੀਕਾਰ ਕਰਕੇ ਸ਼ਰਧਾਂਜਲੀ ਦਿੱਤੀ ਗਈ ਸੀ। ਔਰ ਉਹਨਾਂ ਨੇ ਇੱਥੇ 8 ਤਰੀਕ ਨੂੰ ਧਰਨਾ ਵੀ ਲਗਾਇਆ ਔਰ ਉਹਨਾਂ ਨੇ ਇੱਕ ਗੱਲ ਕਹੀ ਕਿ ਇੱਥੇ ਯੋਗੀ ਰਾਜ ਚਾਹੀਦਾ ਹੈ। ਮੈਂ ਪੁੱਛਣਾ ਚਾਹੁੰਦਾ ਜਾਖੜ ਸਾਹਿਬ ਤੋਂ, ਪਿਛਲੇ 55 ਸਾਲਾਂ ਤੋਂ ਤੁਹਾਡਾ ਪਰਿਵਾਰ ਸੱਤਾ ਦੇ ਵਿੱਚ ਹੈ, ਅਬੋਹਰ ਦੀ ਸੱਤਾ ਤੇ ਕਾਬਜ਼ ਹੈ। ਇਹ ਜਿੰਨੇ ਗੈਂਗਸਟਰ ਨੇ ਇਹ ਸਾਰੇ ਤੁਹਾਡੀ ਅਬੋਹਰ ਸਬ ਡਿਵੀਜ਼ਨ ਨਾਲ ਹੀ ਕਿਉਂ ਸੰਬੰਧ ਰੱਖਦੇ ਨੇ? ਇਹ ਤੁਹਾਡੇ ਰਾਜ 'ਚ ਤਾਂ ਪੈਦਾ ਹੋਏ ਆ ਔਰ ਅੱਜ ਤੁਸੀਂ ਜਿਹੜੀ ਉਂਗਲ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਉੱਪਰ ਕਰਦੇ ਹੋ।
ਸਰ, ਇੱਕ ਤੁਹਾਡੀ ਫੋਟੋ ਵੀ ਵਾਇਰਲ ਹੋ ਰਹੀ ਹੈ, ਆਰਜ਼ੂ ਬਿਸ਼ਨੋਈ ਨਾਮ ਦੀ ਆਈਡੀ ਸੀ, ਆਰਜ਼ੂ ਬਿਸ਼ਨੋਈ ਨਾਮ ਦੀ ਆਈਡੀ ਨਾਲ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ? ਸ਼ਾਇਦ ਮੈਨੂੰ ਲੱਗਦਾ ਵੀ ਉਸੇ ਕਰਕੇ ਸਵਾਲ ਵੀ ਉੱਠਦੇ ਆ।
ਦੇਖੋ, ਮੇਰੀ ਫੋਟੋ ਵਾਇਰਲ ਹੋਈ ਹੈ ਬਟ ਮੈਂ ਉਹਨੂੰ ਆਇਡੈਂਟੀਫਾਈ ਨਹੀਂ ਕਰਦਾ ਕਿ ਉਹੀ ਆਰਜੂ ਬਿਸ਼ਨੋਈ ਹੈ। ਔਰ ਦੇਖੋ, ਸਾਡੇ ਨਾਲ ਫੋਟੋਆਂ ਲੋਕ ਕਰਾਉਂਦੇ ਨੇ। ਅੱਜ ਵੀ ਮੈਂ ਤਿੰਨ ਪਿੰਡਾਂ ਦੇ ਵਿੱਚ ਜਾ ਕੇ ਆਇਆ। ਉੱਥੇ ਜਦੋਂ ਪ੍ਰੋਗਰਾਮ ਖਤਮ ਹੁੰਦਾ, ਲੋਕ ਫੋਟੋਆਂ ਕਰਾਉਂਦੇ ਨੇ। ਇੱਥੇ ਦਫ਼ਤਰ ਦੇ ਵਿੱਚ ਵੀ ਹਜ਼ਾਰਾਂ ਲੋਕ ਮਿਲਣ ਆਉਂਦੇ ਆਪਣੇ ਕੰਮਾਂ ਵਾਸਤੇ, ਉਹ ਫੋਟੋਆਂ ਕਰਾਉਂਦੇ ਨੇ। ਹੁਣ ਅਗਰ ਕੋਈ ਮੇਰੇ ਨਾਲ ਨੌਜਵਾਨ ਸਾਥੀ ਆ ਕੇ ਫੋਟੋ ਕਰਵਾਉਂਦਾ ਔਰ ਕੱਲ੍ਹ ਨੂੰ ਉਹ IAS ਬਣੇ ਜਾਂ IPS ਬਣੇ ਜਾਂ ਗੈਂਗਸਟਰ ਬਣੇ, ਉਹਦੀ ਰਿਸਪੌਂਸਿਬਿਲਟੀ ਮੇਰੀ ਤਾਂ ਨਹੀਂ ਹੈ।
ਜੀ।
ਔਰ ਤਸਵੀਰ ਤੁਸੀਂ ਦੇਖੀ ਹੈ ਜੀ, ਉਹਦੇ 'ਚ ਤੁਹਾਡੇ ਤੱਕ ਕਿਵੇਂ ਪਹੁੰਚੀ ਜੀ ਉਹ ਵਾਇਰਲ ਜਿਹੜੀ ਤਸਵੀਰ ਹੋਈ ਹੈ?
ਉਹ ਮੈਨੂੰ ਮੀਡੀਆ ਰਾਹੀਂ ਆਈ ਸੀ, ਉਹ ਜਦੋਂ ਵਾਇਰਲ ਹੋਈ ਹੈ। ਔਰ ਇਹਦੇ ਵਿੱਚ ਦੇਖੋ, ਤਸਵੀਰ ਤਾਂ ਚੌਧਰੀ ਸੰਦੀਪ ਜਾਖੜ ਜੀ ਦੀ ਵੀ ਆਈ ਹੈ। ਇਹਦੇ ਨਾਲ ਸਾਨੂੰ ਤੁਸੀਂ ਮਤਲਬ ਉਹ ਦੋਸ਼ੀ ਨਹੀਂ ਮੰਨ ਸਕਦੇ।
ਤੁਸੀਂ ਅਸਤੀਫੇ ਦੀ ਪੇਸ਼ਕਸ਼ ਕਿਸ ਲਈ ਕਰ ਰਹੇ ਹੋ?
ਮੈਂ ਜਾਖੜ ਸਾਹਿਬ ਨੇ ਮੇਰੇ ਤੇ ਜੋ ਇਲਜ਼ਾਮ ਲਗਾਏ ਹੈ, ਜੇ ਉਹ ਸਾਬਤ ਕਰ ਦੇਣ ਤਾਂ ਮੈਂ ਆਪਣਾ ਅਸਤੀਫਾ ਨਾਲ ਲੈ ਕੇ ਆਇਆ, ਮੈਂ ਸਪੀਕਰ ਸਾਹਿਬ ਨੂੰ ਇਹ ਅਸਤੀਫਾ MLA-ਸ਼ਿਪ ਤੋਂ ਮੈਂ ਦੇ ਦਾਂਗਾ। ਅਗਰ ਉਹ ਸਾਬਤ ਨਹੀਂ ਕਰ ਪਾਉਂਦੇ ਤਾਂ 7 ਦਿਨਾਂ ਦੇ ਵਿੱਚ ਵਿੱਚ ਜਨਤਕ ਤੌਰ ਤੇ ਉਹ ਮਾਫੀ ਮੰਗਣ, ਆਪਦੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਔਰ ਪੰਜਾਬ ਦੇ ਮੀਡੀਆ ਦੇ ਵਿੱਚ ਝੂਠ ਬੋਲਣ ਵਾਸਤੇ।
ਤੁਹਾਨੂੰ ਕੀ ਲੱਗਦਾ ਹੈ, ਸੁਨੀਲ ਜਾਖੜ ਨੇ ਇਹ ਤੁਹਾਨੂੰ ਇਹ ਗੁੰਮਰਾਹ ਕਿਉਂ ਕੀਤਾ, ਜਦਕਿ ਤੁਹਾਡਾ ਵਿਧਾਨ ਸਭਾ ਹਲਕਾ ਅਲੱਗ ਹੈ, ਉਹਨਾਂ ਦਾ ਅਲੱਗ ਹੈ? ਆਖਿਰਕਾਰ ਤੁਹਾਨੂੰ ਟਾਰਗੇਟ ਕਿਉਂ ਕੀਤਾ ਗਿਆ, ਕੀ ਮੰਨਦੇ ਹੋ ਤੁਸੀਂ?
ਇਹ ਤਾਂ ਹੁਣ ਉਹੀ ਦੱਸ ਸਕਦੇ ਆ ਉਹਨਾਂ ਦੀ ਮਨਸ਼ਾ ਕੀ ਹੈ।
ਕਿਉਂ ਉਹਨਾਂ ਨੇ ਮੇਰੇ ਤੇ ਇਲਜ਼ਾਮ ਲਗਾਏ ਆ? ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਗੈਂਗਸਟਰ ਅੱਜ ਕੱਲ੍ਹ, ਪਹਿਲਾਂ ਤਾਂ ਗੈਂਗਸਟਰ ਹੁੰਦੇ ਸੀ, ਅੱਜ ਕੱਲ੍ਹ ਗੈਂਗਸਟਰ ਵਿਧਾਨ ਸਭਾ 'ਚ ਪਹੁੰਚ ਗਏ ਆ ਔਰ ਚਿੱਟੇ ਕੁੜਤੇ ਪਜਾਮੇ ਪਾ ਕੇ ਉੱਥੇ ਸ਼ਰਧਾਂਜਲੀਆਂ ਦਿੰਦੇ ਆ ਔਰ ਜਗਤ ਵਰਮਾ ਪਰਿਵਾਰ ਤੋਂ ਜਿਹੜੇ ਉਹ ਫਰੋਤੀ ਲੈਂਦੇ ਆ, ਹਰ ਮਹੀਨਾ ਲੈਂਦੇ ਆ।
ਨਹੀਂ ਸਰ, ਬਾਈ ਨੇਮ ਕਿਹਾ ਗਿਆ ਤੁਹਾਨੂੰ ਜੀ?
ਉੱਥੇ ਸ਼ਰਧਾਂਜਲੀ ਮੈਂ ਦਿੱਤੀ ਹੈ, ਚਿੱਟਾ ਕੁੜਤਾ ਪਜਾਮਾ ਵੀ ਮੈਂ ਪਾਉਣਾ, ਵਿਧਾਨ ਸਭਾ 'ਚ ਸ਼ਰਧਾਂਜਲੀ ਮੈਂ ਦਿੱਤੀ ਹੈ।
ਠੀਕ ਹੈ ਜੀ,
ਇਨਡਾਇਰੈਕਟ ਵੇ ਨਾਲ ਕਿਹਾ ਗਿਆ
ਹਾਂ,
ਠੀਕ ਹੈ।
ਜੀ।
ਮਤਲਬ ਕਿ ਜੇਕਰ ਮਾਫੀ ਨਹੀਂ ਮੰਗੀ ਜਾਂਦੀ ਤਾਂ ਤੁਹਾਡੇ ਵੱਲੋਂ ਅਗਲਾ ਕੀ ਐਕਸ਼ਨ ਹੋਵੇਗਾ?
ਅਗਲਾ ਕਾਨੂੰਨੀ ਕਾਰਵਾਈ ਕਰਾਵਾਂਗੇ ਉਹਨਾਂ ਦੇ ਖਿਲਾਫ।
ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ?
ਉਹ ਆਪਣੇ ਵਕੀਲ ਸਾਹਿਬਾਨ ਨਾਲ ਰਾਏ ਕਰਕੇ ਦੱਸਾਂਗੇ ਤੁਹਾਨੂੰ।
ਅੱਛਾ, ਜਿਹੜੇ ਇਹ ਜਗਤ ਵਰਮਾ ਪਰਿਵਾਰ ਹੈ, ਇਹਨਾਂ ਨੂੰ ਇਨਸਾਫ ਕਦੋਂ ਮਿਲੇਗਾ?
ਬਹੁਤ ਜਲਦ ਮਿਲੇਗਾ। ਸਾਡੀਆਂ ਪੁਲਿਸ ਪਾਰਟੀ ਦੀ ਟੀਮਾਂ ਬਹੁਤ ਨਜ਼ਦੀਕ ਹੈ ਔਰ ਜਲਦੀ ਹੀ ਜਿਹੜੇ ਹਤਿਆਰੇ, ਤਿੰਨ ਹਤਿਆਰੇ ਜੋ ਇਸ ਟਾਈਮ ਫਰਾਰ ਹੈ, ਉਹ ਪਕੜੇ ਜਾਣਗੇ। ਦੋ ਅਸੀਂ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵ ਸੀ, ਉਹ ਬੰਦੇ ਅਰੈਸਟ ਕਰ ਲਏ ਆ।
ਆਇਡੈਂਟੀਫਾਈ ਹੋਏ ਨੇ ਕਿ ਸ਼ੂਟਰ ਕੌਣ ਸੀਗੇ?
ਉਹ ਪੁਲਿਸ ਇਨਵੈਸਟੀਗੇਸ਼ਨ ਦਾ ਹਿੱਸਾ, ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਜੀ। ਬਹੁਤ ਬਹੁਤ ਧੰਨਵਾਦ।